ਸਰ ਨੂੰ ਕਹਿ ਦੇ ਕਿ ਕੰਟਰੋਲ ਆ ਜਗਵੀਰ। ਹਾਂ ਬਸ ਠੀਕ ਆ, ਦੇਖਦੇ ਹਾਂ।
ਉਹ ਅੱਗੇ ਲਾ ਲੈ, ਸਿਲੰਡਰ ਹੀ ਲਾ ਲੈ। ਸਿਲੰਡਰ ਜਿਹੜਾ ਫਟਿਆ ਹੋਣਾ ਉਹਦੀ ਲੈ ਲੈ।
ਉਹ ਤੇਲ ਟੁਕੜਾ ਪਿਆ ਉੱਥੇ, ਫੁੱਟ ਗਿਆ। ਆ ਦੇਖੋ, ਹਲੇ ਵੀ ਸਿਲੰਡਰ ਦੀ ਆਵਾਜ਼ ਆ ਰਹੀ ਹੈ, ਹਲੇ ਵੀ ਲੀਕ ਆ ਸਿਲੰਡਰ।
ਉਹ ਲੀਕ ਆ ਵੀਰੇ ਸਾਹਮਣੇ ਵਾਲਾ।
ਹਾਂ, ਉਹ ਸਾਹਮਣੇ ਹੀ ਪਿਆ ਜੀ।
ਉਹ ਜਿਹੜਾ ਪਰਾਂ ਪਿਆ, ਉਹ ਲੀਕ ਹੋ ਰਿਹਾ।
ਲੀਕ ਆ ਹਜੇ ਵੀ।
ਨਹੀਂ ਨਹੀਂ, ਇਹ ਕਰਕੇ ਵੀਰੇ ਠੰਡ ਦੇ ਵਿੱਚ ਉਹ ਕਰਦੇ ਨੇ।
ਨਹੀਂ, ਸਿਲੰਡਰ ਦੀ ਆਵਾਜ਼ ਆ ਉਧਰ ਦੀ, ਮੈਂ ਉੱਤੇ ਗਿਆ ਸੀ।
ਮਾਰ ਦੇ ਹੋਰ, ਮਾਰ ਮਾਰ ਜੀ ਫਿਰ ਦੱਬ ਦੇ ਕੰਡੇ ਨੂੰ, ਹੋਰ ਦੱਬ ਦੇ।
ਵੀਰੇ ਮਾਰ ਵੀਰੇ, ਉਹ ਸਾਹਮਣੇ ਵਾਲਾ ਸਿਰੇ ਵਾਲਾ ਉਹਦੀ ਟੁੰਡ ਤੇ ਮਾਰ।
ਕਰ ਲਓ ਤਸੱਲੀ, ਕਰ ਲਓ ਵੀਰੇ, ਕੋਈ ਨਾ ਕਾਹਲੀ ਨਾ ਕਰੋ।
ਅਸੀਂ ਉਹੀ
ਉਧਰ ਨਾ ਜਾਣ ਦੀ ਕਿਸੇ ਨੂੰ, ਸੁਣੇ ਤੇ ਆਊਗਾ। ਆਪਣਾ
ਵੀਰੇ ਕੰਡੇ ਤੇ ਆਹੀ ਮਾਰ ਲਓ ਡੰਡਾ ਯਾਰ।
ਉਹ ਕੁਝ ਨਹੀਂ ਹੁੰਦਾ।
ਇਹਦੇ ਪਿੱਛੇ ਮਾਰ।
ਬੰਦਿਆਂ ਨੇ
ਉਹ ਬੰਦੇ ਬਚ ਗਏ ਨਾਲੇ ਉਹ ਛੱਤ ਨਿਕਲੀ।
ਫਿਰ ਉਹੀ ਆ ਪੁੱਤ, ਸਿਆਣੀ ਗੱਲ ਕਰ।
ਸਾਈਡ ਤੋਂ। ਹਾਂ। ਬੱਲੇ।
ਹੋਇਆ?
ਤਿੰਨ ਚਾਰ ਮੁੰਡੇ ਨੇ ਭਾਜੀ।
ਤੇ ਕੀ ਹੋਇਆ ਕੀ ਹੈ?
ਸਿਲੰਡਰ ਫਟਿਆ ਸਰ।
ਅੱਛਾ, ਤੇ ਮਾਲਕ ਆ ਗਿਆ ਜੀ ਮੌਕੇ ਤੇ?
ਹਾਂਜੀ। ਅਜੇ ਤਾਂ ਪਿੰਡ ਵਾਲਿਆਂ ਦਾ ਇਕੱਠ ਜ਼ਿਆਦਾ ਸੀ, ਅਜੇ ਮਾਲਕ ਮੈਨੂੰ ਨਹੀਂ ਮਿਲਿਆ ਹੈਗਾ।
ਕੀ ਨਾਂ ਤੇ ਵੱਜਦੀ ਆ ਗੈਸ ਏਜੰਸੀ ਹੈ?
ਇਹ ਸ਼ਮਸ਼ੇਰ ਗੈਸ ਏਜੰਸੀ ਹੈ।
ਕੋਈ ਬਾਹਰ ਪਟਿਆਲਾ ਵੀ ਰੈਫਰ ਕਰਿਆ ਰਜਿੰਦਰਾ?
ਇਹ ਹੁਣ ਹਸਪਤਾਲ ਜਾ ਕੇ ਪਤਾ ਲੱਗੂਗਾ ਜੀ।
ਅੱਛਾ,
ਠੀਕ ਹੈ, ਇਹ ਹੁਣ ਹਸਪਤਾਲ ਜਾ ਕੇ ਪਤਾ ਲੱਗੂਗਾ ਜੀ।
ਹੋਰ ਯਾਰ,
ਇਹ ਹਸਪੀਟਲ ਜਾ ਕੇ ਪਤਾ ਲੱਗੂਗਾ ਜੀ ਵੀ ਸਾਰੇ ਇੱਥੇ ਰੱਖ ਲਏ ਜਾਂ ਕੋਈ ਰੈਫਰ ਵੀ ਕੀਤਾ।
ਕਿਹੜੀ ਗੈਸ ਏਜੰਸੀ ਹੈ ਜੀ ਇਹ?
ਇਹ ਸ਼ਮਸ਼ੇਰ ਗੈਸ ਏਜੰਸੀ।
ਠੀਕ ਹੈ ਜੀ,
ਮੈਂ ਇਸ ਪਿੰਡ ਦੇ ਵਿੱਚ ਬਾਹਰਲੇ ਪਾਸੇ ਇਹਨਾਂ ਦਾ ਗਡਾਊਨ ਹੈ ਇੱਥੇ, ਜਿੱਥੇ ਸਿਲੰਡਰ ਫਟਿਆ।
ਠੀਕ।
ਕੀ ਕਾਰਨ ਹੋ ਸਕਦਾ ਜੀ?
ਇਹ ਭਾਜੀ ਪੜਤਾਲ ਤੋਂ ਪਤਾ ਲੱਗੂਗਾ ਵੀ ਕੀ ਹੈ।
ਸਰਪੰਚ ਸਾਹਿਬ, ਕੀ ਗੱਲਬਾਤ ਹੋਈ ਆ ਉਰੇ?
ਇਹ ਭਾਜੀ ਮੈਨੂੰ ਤਾਂ ਫੋਨ, ਮੈਂ ਘਰੇ ਸੀਗਾ, ਫੋਨ ਆਇਆ ਸੀ ਮੈਨੂੰ ਪਿੰਡ ਦੇ ਲੋਕਾਂ ਦਾ ਤੇ ਕਹਿੰਦੇ ਵੀ ਇਦਾਂ ਕਰਕੇ ਸਰਪੰਚ ਸਾਹਿਬ ਬਲਾਸਟ ਹੋ ਗਿਆ ਆਪਣੀ ਏਜੰਸੀ 'ਚ। ਸਾਡੇ ਨਜ਼ਦੀਕੀ ਏਜੰਸੀ ਹੈ ਜੀ ਗੈਸ ਸ਼ਮਸ਼ੇਰ ਗੈਸ ਏਜੰਸੀ। ਤੇ ਅਸੀਂ ਜਦੋਂ ਆ ਕੇ ਦੇਖਿਆ ਤੇ ਅੱਗ ਦੇ ਇੱਥੇ ਬਲਾਸਟ ਹੋਏ ਸੀ, ਕਈ ਸਿਲੰਡਰ ਮਤਲਬ ਬਲਾਸਟ ਹੋ ਚੁੱਕੇ ਆ ਤੇ ਉਹਦੇ ਵਿੱਚ ਦੋ ਤਿੰਨ ਬੰਦੇ ਸੀ ਜਿਹੜੇ ਇੱਥੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਦਾ ਕਾਫੀ ਵਿਚਾਰਾ ਨੁਕਸਾਨ ਹੋ ਚੁੱਕਿਆ ਹੈ। ਤੇ ਉਹਨਾਂ ਨੂੰ ਪਹਿਲਾਂ ਨਾਭੇ ਲੈ ਕੇ ਗਏ ਸੀ, ਉਸ ਤੋਂ ਬਾਅਦ ਉਹਨਾਂ ਨੂੰ ਰੈਫਰ ਹੁਣ ਪਟਿਆਲੇ ਕਰ ਦਿੱਤਾ ਗਿਆ। ਤੇ ਬਾਕੀ ਦੇਖਦੇ ਹਾਂ, ਪੜਤਾਲ ਕਰਨ ਤੋਂ ਬਾਅਦ ਪਤਾ ਲੱਗੂ ਵੀ ਕਿੰਨਾ ਕੁ ਮਤਲਬ ਉਹਨਾਂ ਦਾ ਨੁਕਸਾਨ ਹੋਇਆ ਹੈ।
ਕੀ ਮਾਲਕ ਉਰੇ ਆ ਗਿਆ ਜੀ?
ਨਹੀਂ, ਮਾਲਕ ਨਹੀਂ ਆਏ ਹੈਗੇ, ਦਰਅਸਲ ਕੋਈ ਮਾਲਕ ਨਹੀਂ ਆਇਆ ਜੀ। ਜਿਹੜਾ ਮਤਲਬ ਇੱਥੇ ਮੈਨੇਜਰ ਸੀਗਾ, ਉਹ ਮੈਨੇਜਰ ਜੀ ਵਿਚਾਰਾ ਖੁਦ ਅੱਗ ਦੀ ਝੁਲਸ 'ਚ ਆ ਗਿਆ ਤੇ ਇੱਕ ਦਰਸ਼ੀ ਸੀ ਮੁੰਡਾ, ਇੱਕ ਅਮਨ ਹੈ ਜੀ, ਉਹ ਦੋਵੇਂ ਮੁੰਡੇ ਮੈਨੇਜਰ ਨੇ ਜੀ, ਉਹ ਦੋਵੇਂ ਅੱਗ ਦੀ ਝੁਲਸ 'ਚ ਆ ਗਏ।
ਕੀ ਕਾਰਨ ਹੋ ਸਕਦਾ ਜੀ ਸਿਲੰਡਰ ਦਾ?
ਕਾਰਨ ਸਾਰੇ ਦਾ ਪੜਤਾਲ ਤੋਂ ਬਾਅਦ ਚ ਪਤਾ ਲੱਗੂ, ਜਾਂ ਤਾਂ ਇੱਥੇ ਖਾਣਾ ਖੂਣਾ ਬਣਾਉਂਦੇ ਹੋਣਗੇ ਜੀ, ਕਿਉਂਕਿ ਇੱਥੇ ਰਹਿੰਦੇ ਆ ਨਾ ਜਿਹੜੇ ਮੁਲਾਜ਼ਮ ਜੀ, ਉਹ ਇੱਥੇ ਖਾਣਾ ਖੂਣਾ ਬਣਾਉਂਦੇ ਆ ਤੇ ਤਾਂ ਕਰਕੇ ਇਹ ਵੀ ਹੋ ਸਕਦਾ। ਬਾਕੀ ਪੜਤਾਲ ਤੋਂ ਬਾਅਦ ਪਤਾ ਲੱਗੂ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਨੁਕਸਾਨ ਤਾਂ ਤਿੰਨ ਚਾਰ ਮੁਲਾਜ਼ਮ ਸੀਗੇ ਤੇ ਇੱਕ ਸਾਡੇ ਪਿੰਡੋਂ ਮੁੰਡਾ ਸੀਗਾ ਵਿਚਾਰਾ ਜਿਹੜਾ ਗੂੰਗਾ ਸੀਗਾ ਤੇ ਉਹ ਬੋਲਦਾ ਨਹੀਂ ਹੈਗਾ ਜੀ, ਤੇ ਉਹ ਸਿਲੰਡਰ ਵਗੈਰਾ ਕੋਈ ਲੈਣ ਆਇਆ ਤੇ ਉਹਨੂੰ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ, ਅੱਗ ਨਾਲ ਝੁਲਸਿਆ ਗਿਆ ਤੇ ਉਹਨੂੰ ਵੀ ਪਟਿਆਲੇ ਰੈਫਰ ਕਰ ਦਿੱਤਾ ਗਿਆ ਜੀ।
ਕਿੰਨੀ ਦੇਰ ਤੋਂ ਇਹ ਗੈਸ ਏਜੰਸੀ ਚੱਲ ਰਹੀ ਹੈ ਉਰੇ?
ਗੈਸ ਏਜੰਸੀ ਕਾਫੀ ਟਾਈਮ ਤੋਂ ਇੱਥੇ ਚੱਲ ਰਹੀ ਹੈ ਜੀ।
ਜਿਵੇਂ ਸਰਪੰਚ ਸਾਹਿਬ ਦੇਖਦੇ ਹਾਂ, ਪਟਾਕਿਆਂ ਵਾਲੀ ਫੈਕਟਰੀ ਵੀ ਉਰੇ ਨੇੜੇ ਹੈਗੀ ਹੈ, ਵੀ ਉਹਦੇ ਬਾਰੇ ਕੀ ਕਹਿਣਾ ਹੈਗਾ ਵੀ ਉਰੇ ਗੈਸ ਏਜੰਸੀ ਵੀ ਹੈ ਤੇ ਉਧਰੋਂ ਪਟਾਕੇ ਵਾਲੀ ਫੈਕਟਰੀ ਵੀ ਹੈਗੀ ਹੈ।
ਅਸੀਂ ਤਾਂ ਇਹ ਮੰਗ ਕਰਨਾ ਚਾਹੁੰਦੇ ਹਾਂ ਜੀ ਕਿ ਸਾਡੇ ਇਹ ਜਿਹੜੀ ਏਜੰਸੀ ਹੈ ਜੀ, ਕਿਉਂਕਿ ਇਹ ਨਿਰਾ ਬਰੂਦ ਹੈ ਜੀ, ਠੀਕ ਹੈ, ਸਾਡੇ ਲੋਕਾਂ ਨੂੰ ਇਹਦਾ ਨੁਕਸਾਨ ਬਹੁਤ ਜ਼ਿਆਦਾ ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹ ਸਾਡੇ ਜਿਹੜੇ ਪਿੰਡ ਦੇ ਨਜ਼ਦੀਕੀ ਕਈ ਪਿੰਡ ਲੱਗਦੇ ਆ ਏਜੰਸੀ ਦੇ ਨਾਲ ਨਾਲ, ਠੀਕ ਹੈ, ਤੇ ਇਹ ਇੱਥੋਂ ਚੱਕੀ ਜਾਵੇ ਜੀ।
ਅਸੀਂ ਬੰਦ ਕਰ।
ਨਾਮ ਹੈ ਵੀਰੇ ਆਪਣਾ?
ਮੇਰਾ ਰਾਜੂ। ਇੱਕ ਮਹੀਨਾ ਪਹਿਲਾਂ ਅੱਗ ਲੱਗੀ ਆ ਜੀ, ਔਰ ਦੂਸਰੀ ਵਾਰੀ ਚਾਂਸ ਹੋ ਗਿਆ ਜੀ। ਇਦੋਂ ਅਸੀਂ ਮੰਗ ਇਹੀ ਕਰਦੇ ਹਾਂ ਵੀ ਅਸੀਂ ਏਜੰਸੀ ਉਰੇ ਰਹਿਣ ਨਹੀਂ ਦੇਣੀ, ਸਾਡੇ ਪਿੰਡ ਨੂੰ ਨੁਕਸਾਨ ਹੈ ਜੀ।